ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਵ ਜੋਸ਼ੀ। ਪਟਿਆਲਾ ਪੁਲਿਸ ਵੱਲੋਂ ਲੀਲਾ ਭਵਨ ਔਰ ਰਜਿੰਦਰਾ ਹਸਪਤਾਲ ਦੇ ਆਲੇ ਦੁਆਲੇ ਤੋਂ ਮੋਟਰਸਾਈਕਲ ਚੋਰੀ ਕਰਨ ਵਾਲੇ ਗਿਰੋਹ ਦੇ ਦੋ ਮੈਂਬਰ ਗ੍ਰਿਫਤਾਰ ਕੀਤੇ ਨੇ। ਤਸਵੀਰ ਤੁਸੀਂ ਦੇਖ ਰਹੇ ਹੋ ਇਸ ਟਾਈਮ ਕਿ ਮਾਡਲ ਟਾਊਨ ਪੁਲਿਸ ਚੌਂਕੀ ਦੀ ਟੀਮ ਵੱਲੋਂ ਜਿਹੜੇ ਆਲੇ ਦੁਆਲੇ ਲੀਲਾ ਭਵਨ, ਫੁਹਾਰਾ ਚੌਂਕ ਜਾਂ ਰਜਿੰਦਰਾ ਹਸਪਤਾਲ ਦੇ ਨੇੜੇ ਤੇੜੇ ਮੋਟਰਸਾਈਕਲ ਜਿਹੜੇ ਕਿ ਚੋਰੀ ਕਰਦੇ ਸੀ, ਗਿਰੋਹ ਦੇ ਦੋ ਮੈਂਬਰ ਗ੍ਰਿਫਤਾਰ ਕੀਤੇ ਨੇ। ਤਸਵੀਰ ਤੁਸੀਂ ਦੇਖ ਰਹੇ ਹੋ, ਦੋ ਨੌਜਵਾਨ ਹੈ ਜੋ ਕਿ ਇਲਾਕੇ ਦੇ ਵਿੱਚ ਮੋਟਰਸਾਈਕਲ ਚੋਰੀ ਕਰਦੇ ਔਰ ਜ਼ਿਆਦਾਤਰ ਸਪਲੈਂਡਰ ਮੋਟਰਸਾਈਕਲ ਜੋ ਹੁੰਦਾ ਦੇ। ਤੁਸੀਂ ਦੇਖ ਰਹੇ ਹੋ ਤਸਵੀਰ ਦੇ ਵਿੱਚ ਡੀਐਸਪੀ ਸਿਟੀ 1 ਮਨਪ੍ਰੀਤ ਕੌਰ ਨੇ ਕਿਹਾ ਕਿ ਇਹ ਜੋ ਦੋ ਨੌਜਵਾਨ ਹੈ, ਇਹਨਾਂ ਦੇ ਪਹਿਲਾਂ ਵੀ ਇੱਕ ਨੌਜਵਾਨ ਉੱਪਰ ਮਾਮਲਾ ਦਰਜ ਹੈ ਔਰ ਜਿਹੜਾ ਕਿ ਦੂਸਰਾ ਨੌਜਵਾਨ ਹੈਗਾ ਉਹ ਹਜੇ ਜਿਹੜਾ ਕਿ ਇਸ ਗਿਰੋਹ ਦੇ ਵਿੱਚ ਸ਼ਾਮਲ ਹੈ। ਔਰ ਇਹ ਜਿਹੜੇ ਮੋਟਰਸਾਈਕਲ ਹੈਗੇ ਆ, ਇਹ ਤਸਵੀਰ ਤੁਸੀਂ ਦੇਖ ਰਹੇ ਹੋ ਪੁਲਿਸ ਚੌਂਕੀ ਮਾਡਲ ਟਾਊਨ ਦੇ ਬਾਹਰ ਦੀ ਕਿ ਪੁਲਿਸ ਵੱਲੋਂ ਇੱਕ ਦੋ ਮੈਂਬਰੀ ਕੀਤਾ ਗਿਆ। ਡੀਐਸਪੀ ਸਿਟੀ 1 ਮੈਡਮ, ਇਹ ਜਿਹੜੇ ਨੌਜਵਾਨ ਹੈ, ਇਹ ਲੀਲਾ ਭਵਨ ਜਾਂ ਹੋਰ ਆਪਣੇ ਸਿਵਲ ਲਾਈਨ ਦੇ ਇਲਾਕੇ ਦੇ ਵਿੱਚ ਚੋਰੀ ਕਰਦੇ ਜਾਂ ਸ਼ਹਿਰ 'ਚ ਕਿਤੇ ਹੋਰ ਬਾਹਰ?
ਨਹੀਂ, ਅਲੱਗ-ਅਲੱਗ ਜਗ੍ਹਾ ਤੇ ਕਰਦੇ ਆ ਜ਼ਿਆਦਾਤਰ ਇਹ। ਜਿਵੇਂ ਇੱਥੇ ਹੋਸਪਿਟਲ ਆ ਸਰਕਾਰੀ ਰਜਿੰਦਰਾ ਹੋਸਪਿਟਲ, ਉੱਥੋਂ ਕਾਫੀ ਸਾਡੇ ਕੋਲੋਂ ਦਰਖਾਸਤਾਂ ਵੀ ਜਿੱਥੇ ਮੋਟਰਸਾਈਕਲ ਚੋਰੀ ਹੋਏ ਆ ਉਸ ਏਰੀਏ ਦੇ, ਬਾਕੀ ਲੀਲਾ ਭਵਨ ਦੇ ਆਸ-ਪਾਸ ਦੇ ਹੀ ਆ।
ਮੈਡਮ, ਇਹਨਾਂ ਪਹਿਲਾਂ ਵੀ ਕੀ ਮਾਮਲਾ ਦਰਜ ਹੈ ਕਿ?
ਹਾਂ, ਇਹਨਾਂ ਤੇ ਪਹਿਲਾਂ ਵੀ ਇੱਕ FIR ਦਰਜ ਹੈਗੀ ਆ। ਹਾਂਜੀ।
ਪਹਿਲਾਂ ਵੀ ਪੁਲਿਸ ਮਾਡਲ ਟਾਊਨ ਚੌਂਕੀ ਵੱਲੋਂ ਫੜਿਆ ਗਿਆ ਸੀ ਗਿਰੋਹ, ਉਸ ਤੋਂ ਵੀ ਪਹਿਲਾਂ ਰਿਕਵਰੀ ਹੋਈ ਸੀ, ਹੁਣ ਵੀ ਸੀ। ਕਿੱਥੇ ਲੱਗਦਾ ਕਿ ਕੁਝ ਲੋਕਾਂ ਦੀ ਵੀ ਗਲਤੀ ਹੈਗੀ ਹੈ ਜਾਂ ਇਹ ਚੋਰ ਇੱਕ ਟਾਰਗੇਟ ਹੀ ਬਣਾਉਂਦੇ ਆ, ਜਾਂ ਕੁਝ ਲੋਕਾਂ ਦੀ ਕੋਈ ਗਲਤੀ ਲੱਗਦੀ ਹੈ ਤੁਹਾਨੂੰ ਕਿ ਕਈਆਂ ਦੇ ਲੋਕ ਵੀ ਨਹੀਂ ਲੱਗਿਆ ਹੁੰਦਾ ਜੀ, ਚਾਬੀ ਕੁਝ ਲੱਗ ਜਾਂਦੀ ਹੈ, ਫਿਰ ਕਿਵੇਂ ਤੁਸੀਂ ਕਿਵੇਂ ਜ਼ਿਆਦਾਤਰ ਇਹ ਕਿਵੇਂ ਚੋਰੀ ਕਰਦੇ?
ਜ਼ਿਆਦਾਤਰ ਜਿਹੜਾ ਮੈਂ ਇੱਕ ਵੀਡੀਓ ਦੇਖੀ ਸੀ ਕਿ ਚੋਰ ਇੱਕ ਤਾਂ ਮਤਲਬ ਕਿੱਕ ਮਾਰ ਕੇ ਕੁਛ ਸਟਾਰਟ ਕਰ ਲੈਂਦੇ ਸੀ, ਕੋਈ ਵਾਇਰ ਵਗੈਰਾ ਜਿਹੜੀ ਆ ਉਹ ਵੀ ਕੱਟ ਕਰਕੇ, ਤੇ ਜਾਂ ਫਿਰ ਇਹਨਾਂ ਕੋਲ ਚਾਬੀਆਂ ਵਗੈਰਾ ਹੁੰਦੀਆਂ, ਉਹਦੇ ਨਾਲ ਇਹ ਜਲਦੀ ਟਾਰਗੇਟ ਕਰ ਲੈਂਦੇ ਸੀ।
ਤੋ ਬਿਲਕੁਲ ਪੁਲਿਸ ਵੱਲੋਂ ਜਿਹੜੇ ਕਿ ਔਰ ਇਹ ਮੋਟਰਸਾਈਕਲ ਦੀ ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ ਕਿ ਨਵੇਂ ਨਵੇਂ ਮੋਟਰਸਾਈਕਲ ਹੈ ਹਜੇ ਕਿ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਕਿ ਬਹੁਤ ਨਵੇਂ ਮੋਟਰਸਾਈਕਲ ਹੈ ਜਿਹੜੇ ਹੈਗੇ ਆ। ਆਹ ਮੋਟਰਸਾਈਕਲ ਬਹੁਤ ਮਤਲਬ ਵੱਡਾ ਤੇ ਮਹਿੰਗਾ ਮੋਟਰਸਾਈਕਲ ਲੱਗਦਾ ਹੈ। ਤੁਸੀਂ ਇਹ ਦੇਖੋ, ਜਿਹੜਾ ਕਿ ਇਹ ਲੋਕ ਚੋਰੀ ਕਰ ਲੈਂਦੇ ਸੀ, ਉਸ ਤੋਂ ਬਾਅਦ ਇਹ ਜ਼ਿਆਦਾਤਰ ਰਜਿੰਦਰਾ ਹਸਪੀਟਲ, ਫੁਹਾਰਾ ਚੌਂਕ ਜਾਂ ਲੀਲਾ ਭਵਨ ਦੇ ਆਲੇ ਦੁਆਲੇ ਤੋਂ ਇਹ ਮੋਟਰਸਾਈਕਲ ਚੋਰੀ ਹੁੰਦੇ ਸੀ। ਇਸ ਤੋਂ ਬਾਅਦ ਪੁਲਿਸ ਨੇ ਚੋਰਾਂ ਦੀ ਜਿਹੜੀ ਚੋਰਾਂ ਦੇ ਪਿੱਛਾ ਕਰਕੇ ਉਸ ਤੋਂ ਬਾਅਦ ਇਹਨਾਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।